ਸ਼ਸਤਰ ਸ਼ੇਰ ਸਮਰਾਂਤ ਕਰ ਸਿਪਰਾਰ ਸ਼ਮਸ਼ੇਰ, ਮੁਕਤ ਜਾਲ ਜਮ ਕੇ ਪਏ ਜਿਮੈ ਗਹਿਓ ਇੱਕ ਬੇਰ। ਕਹਿੰਦੇ ਸ਼ਸਤਰ ਸ਼ੇਰ ਹੁੰਦਾ ਸ਼ਸਤਰਾਂ ਦਾ ਰਾਜਾ ਸ੍ਰੀ ਸਾਹਿਬ। ਸ਼ਸਤਰ ਸ਼ੇਰ ਸ੍ਰੀ ਸਾਹਿਬ ਨੂੰ ਕਿਹਾ, ਸ਼ਸਤਰਾਂ ਦਾ ਰਾਜਾ ਇਹ ਸ੍ਰੀ ਸਾਹਿਬ ਤਲਵਾਰ। ਸਮਰਾਂਤ ਕਰ ਹੁੰਦਾ ਜੰਗ ਦਾ ਅੰਤ ਕਰਨ ਵਾਲੀ, ਉਹ ਵੀ ਤਲਵਾਰ। ਸਿਪਰਾਰ ਹੁੰਦਾ ਢਾਲ ਦੀ ਵੈਰਨ, ਉਹ ਵੀ ਤਲਵਾਰ। ਜੇ ਤਾਂ ਕੱਲਾ ਸਿਪਰ ਲਿਖਦੀ ਏ ਫੇਰ ਤਾਂ ਹੁੰਦੀ ਹੈ ਢਾਲ ਕੱਲੀ। ਜਦੋਂ ਲਿਖਤਾ ਨਾ ਸਿਪਰ ਆਰ, ਆਰ ਹੁੰਦਾ ਕੱਟਣ ਵਾਲੀ ਜਾਂ ਵੈਰੀ, ਢਾਲ ਦੀ ਵੈਰਨ ਕੌਣ ਹੈ? ਤਲਵਾਰ। ਮੁਕਤ ਹੁੰਦਾ ਆਜ਼ਾਦ, ਛੁਟਕਾਰਾ ਪਾ ਗਏ। ਕਹਿੰਦੇ ਸ਼ਸਤਰ ਸ਼ੇਰ ਸਮਰਾਂਤ ਕਰ ਸਿਪਰਾਰ ਅਤੇ ਸ਼ਮਸ਼ੇਰ ਆਦਿਕ ਜਿਹਦੇ ਨਾਂ ਨੇ ਕਿਰਪਾਨ ਦੇ, ਉਸ ਤਲਵਾਰ ਨੂੰ ਜਿਨ੍ਹਾਂ ਨੇ ਇੱਕ ਵੇਰ ਵੀ ਹੱਥ 'ਚ ਫੜ ਲਿਆ ਨਾ, ਉਹ ਜਮ ਦੇ ਜਾਲ ਤੋਂ ਵੀ ਛੁੱਟ ਜਾਂਦੇ ਨੇ। ਸ੍ਰੀ ਸਾਹਿਬ ਤਾਂ ਜਮਦੂਤ ਵੀ ਡਰਦਾ, ਤਾਂਹੀਓ ਇਹ ਸ੍ਰੀ ਸਾਹਿਬ ਆਪਾਂ ਨੂੰ ਪਹਿਨਾਈ ਹੈ। ਇਹਦੇ ਫਾਇਦੇ ਬੜੇ ਨੇ ਕਿਰਪਾਨ ਪਾਉਣ ਦੇ। ਕੰਘਾ, ਕਿਰਪਾਨ, ਕੇਸ, ਕਸ਼ਹਿਰਾ, ਕੜਾ, ਇੱਕ ਛੋਟੀਆਂ ਮੋਟੀਆਂ ਚੀਜ਼ਾਂ ਨਹੀਂ ਪਵਾਈ ਦਿੱਤਾ ਤਾਂ ਕਿਉਂਕਿ ਸਾਰੀ ਹੈ ਹੀ ਨਿਰੰਕਾਰ ਦੀ ਚੀਜ਼, ਅਕਾਲ ਪੁਰਖ ਦੀ ਬਖਸ਼ਿਸ਼ ਸੀਗੀ। ਲੋਕਾਂ ਨੇ ਇਹਨੂੰ ਮਖੌਲ ਹੀ ਸਮਝ ਲਿਆ। ਸੈਫ ਸਰੋਹੀ ਸਤਰ ਅਰ ਸਾਰੰਗਾਰ ਜਿਹ ਨਾਮ, ਸਦਾ ਹਮਾਰੇ ਚਿੱਤ ਬਸੋ ਸਦਾ ਕਰੋ ਮਮ ਕਾਮ। ਸਤਰ ਅਰ ਹੁੰਦਾ ਵੈਰੀ ਦੀ ਵੈਰਨ ਕੌਣ? ਤਲਵਾਰ। ਸਾਰੰਗਾਰ ਹੁੰਦਾ ਧਨਖਵਰ, ਧਨਖ ਦੀ ਵੈਰਨ ਕੌਣ? ਤਲਵਾਰ, ਜੋ ਧਨਖ ਨੂੰ ਭੰਨ ਸੁੱਟਦੀ ਹੈ। ਸੈਫ ਸਰੋਹੀ ਸੱਤਰ ਅਰ ਤੇ ਸਾਰੰਗਾਰ ਜਿਹਦਾ ਨਾਮ ਹੈ, ਉਹ ਤਲਵਾਰ ਸਦਾ ਮੇਰੇ ਚਿੱਤ 'ਚ ਵਸਦੀ ਹੈ ਅਤੇ ਸਦਾ ਹੀ ਮੇਰੇ ਕੰਮ ਪੂਰੇ ਕਰਦੀ ਹੈ। ਏਤ ਸ੍ਰੀ ਨਾਮ ਮਾਲਾ ਪੁਰਾਣੇ ਸ੍ਰੀ ਭਗਉਤੀ ਉਸਤਤ ਪ੍ਰਿਥਮ ਧਿਆਏ ਸਮਾਪਤ ਸਤ ਸੁਭਮ ਸਤ, ਜਾਂ ਕਹਿਣਗੇ ਸਮਾਪਤ ਮਸਤ ਸੁਭ ਮਸਤ। ਸ੍ਰੀ ਨਾਮ ਮਾਲਾ ਪੁਰਾਣ ਸ੍ਰੀ ਭਗਉਤੀ ਉਸਤਤ ਪਹਿਲਾ ਕਾਂਡ ਇੱਥੇ ਸਮਾਪਤ ਸਤਾਈ ਪੌੜੀਆਂ ਦਾ ਹੋਇਆ। ਤੇ ਇਸ ਪ੍ਰਕਾਰ ਮਹਾਰਾਜ ਨੇ ਇਹ ਜਿਹੜੀ ਸਾਨੂੰ ਬਖਸ਼ਿਸ਼ ਕੀਤੀ ਹੈ ਨਾ ਸ਼ਸਤਰ ਨਾਮ ਮਾਲਾ ਦਾ, ਪਹਿਲੇ ਉਸਤਤ ਜਿਹੜੀ ਕਿਰਪਾਨ ਦੀ ਹੈ, ਸ਼ਸਤਰਾਂ ਦੀ ਹੈ, ਸ੍ਰੀ ਸਾਹਿਬ ਦੀ ਹੈ, ਇਹ ਪੜ੍ਹਨ ਨਾਲ ਇੱਕ ਤੇ ਜਿਹੜੀਆਂ ਆਮ ਜੀਆਂ ਬਲਾਵਾਂ ਨੇ ਨਾ, ਇਹ ਲਾਗੇ ਨਹੀਂ ਆਉਂਦੀਆਂ। ਆਧੀ ਵਿਆਧੀ ਉਪਾਧੀ, ਅੱਜ ਜਿਹੜੀ ਦੁਨੀਆ ਦੁਖੀ ਹੋ ਕੇ ਉਹ ਦੂਜਿਆਂ ਕੋਲ ਜਾਂਦੀ ਹੈ, ਇੱਧਰ ਉੱਧਰ ਭਟਕਦੀ ਫਿਰਦੀ ਹੈ, ਫਿਰ ਕਹਿੰਦੇ ਸਾਡੇ ਪੈਸੇ ਖਾ ਗਿਆ, ਕੰਮ ਵੀ ਨਹੀਂ ਹੋਇਆ। ਜੋਤਸ਼ੀਆਂ ਕੋਲ ਜਾਣਾ, ਹੋਰ ਬਾਬਿਆਂ ਦੇ ਜਾਣਾ, ਲੋੜ ਹੀ ਨਹੀਂ ਪੈਣੀ ਜੇ ਤੁਸੀਂ ਦਸਵੇਂ ਪਾਤਸ਼ਾਹ ਦੀ ਬਾਣੀ ਪੜ੍ਹਨ ਲੱਗ ਜਾਓ। ਇਹ ਤਾਂ ਚਾਰੇ ਪਾਸੇ ਸੁਰੱਖਿਆ ਹੀ ਇੰਨੀ ਖੜੀ ਹੋ ਜਾਂਦੀ ਆ, ਇਹ ਬਾਣੀ ਪੜ੍ਹਨ ਨਾਲ ਸ਼ਹੀਦੀ ਪਹਿਰਾ ਹੀ ਇੰਨਾ ਹੁੰਦਾ, ਤਾਕਤਾਂ ਹੀ ਇੰਨੀਆਂ ਹੁੰਦੀਆਂ, ਸ੍ਰੀ ਸਾਹਿਬ ਦਾ ਤਾਂ ਨਾਂ ਸੁਣ ਕੇ ਹੀ ਭੱਜ ਜਾਂਦੇ ਨੇ ਸਾਰੇ। ਇਸ ਕਰਕੇ ਮਹਾਰਾਜ ਕਹਿੰਦੇ ਜਦੋਂ ਤੁਸੀਂ ਇਹ ਬਾਣੀ ਪੜ੍ਹੋਗੇ, ਇੱਕ ਤੇ ਦੇਖੋ ਸਰੀਰ ਹਲਕਾ ਕਿੰਨਾ ਹੁੰਦਾ, ਇੱਕ ਮਨ ਦਾ ਟਿਕਾਊ ਕਿੰਨਾ ਬਣਦਾ, ਇੱਕ ਅਕਾਲ ਦੀ ਉਸਤਤ ਹੈ, ਸ਼ਕਤੀ ਆਪਣੇ ਵਿੱਚ ਵੀ ਆਉਂਦੀ ਹੈ। ਸਰੀਰ ਦੇ ਵਿੱਚ ਜੇ ਦਰਦਾਂ ਫਰਦਾਂ ਜੀਆਂ ਕੋਈ ਵੀ ਨਹੀਂ ਰਹਿੰਦੀਆਂ ਪੜ੍ਹਨ ਨਾਲ। ਆ ਗੋਬਿੰਦੇ ਮੁਕੰਦੇ ਉਦਾਰੇ ਪਾਰੇ ਜਾਪ ਸਾਹਿਬ ਦਾ ਪਾਠ ਚੌਪਈ, ਇਹ ਦਰਦਾਂ ਦੁਰਦਾਂ ਹੋਈਆਂ, ਸੁਸਤੀ ਜੀ ਹੋਈ, ਦਲਿੱਦਰ ਜਿਹਾ ਸਭ ਉੱਡ ਜਾਂਦਾ ਇਹਨਾਂ ਨਾਲ। ਇਹਦੇ ਨਾਲ ਵੀਰ ਰਸ ਆ ਜਾਂਦਾ ਨਾ ਪੜ੍ਹਨ ਨਾਲ, ਤੇ ਵੀਰ ਰਸ ਆਉਣ ਨਾਲ ਢਿੱਲੜਪੁਣਾ ਜਿਹਾ ਖਤਮ ਹੋ ਜਾਂਦਾ, ਸਿੰਘ ਸੰਤ ਸਿਪਾਹੀ ਬਣ ਜਾਂਦਾ ਔਰ ਤਤਪਰ ਹੋ ਕੇ ਗੁਰੂ ਘਰ ਦੀ ਸੇਵਾ, ਦੇਸ਼ ਕੌਮ ਦੀ ਸੇਵਾ ਔਰ ਗਰੀਬਾਂ ਦੀ ਮਦਦ ਕਰਨੀ। ਆਪਣਾ ਕੰਮ ਲੜਨਾ ਨਹੀਂ, ਸਿਰਫ ਸਵੈ ਰੱਖਿਆ ਲਈ ਹਥਿਆਰ ਦਿੱਤਾ ਖਾਲਸੇ ਨੂੰ। ਆਪਣਾ ਕੰਮ ਇਹ ਨਹੀਂ ਕਿ ਜਾ ਕੇ ਹਮਲਾਵਰ ਹੋਣਾ, ਨਹੀਂ। ਦਸਵੇਂ ਪਾਤਸ਼ਾਹ ਨੇ ਚੌਦਾਂ ਜੰਗ ਕੀਤੇ, ਛੇਵੇਂ ਨੇ ਚਾਰ ਕੀਤੇ ਨੇ। ਅਠਾਰਾਂ ਜੰਗਾਂ 'ਚ ਕੋਈ ਕਹੇ ਕਿ ਮਹਾਰਾਜ ਚੜ੍ਹ ਕੇ ਗਏ ਸੀ ਫਲਾਨੀ ਥਾਂ, ਨਹੀਂ। ਦੁਸ਼ਮਣ ਅਠਾਰਾਂ ਜੰਗਾਂ ਚੜ੍ਹ ਕੇ ਆਇਆ ਸੀ, ਸਵੈ ਰੱਖਿਆ ਲਈ ਮਹਾਰਾਜ ਨੇ ਸ਼ਸਤਰਾਂ ਦੀ ਵਰਤੋਂ ਕੀਤੀ ਸੀ। ਸੋ ਇਸ ਕਰਕੇ ਜਦੋਂ ਵੀ ਦੁਸ਼ਮਣ ਚੜ੍ਹ ਕੇ ਆਇਆ, ਸਵੈ ਰੱਖਿਆ ਕਰਨੀ ਹੈ। ਸਾਰੇ ਸੰਸਾਰ ਦਾ ਹੀ ਇੱਕ ਕਾਨੂੰਨ ਹੈ ਕਿ ਸਵੈ ਰੱਖਿਆ ਲਈ ਤੁਸੀਂ ਕੋਲ ਰੱਖ ਸਕਦੇ ਹੋ। ਇਹ ਤਾਂ ਆਪਾਂ ਨੇ ਸਾਰਾ ਕੁਝ ਸਵੈ ਰੱਖਿਆ ਲਈ ਰੱਖਿਆ ਹੋਇਆ। ਸਾਡੇ ਮਨ 'ਚ ਕਿਸੇ ਪ੍ਰਤੀ ਵੈਰ ਨਹੀਂ ਹੋਣਾ ਚਾਹੀਦਾ, ਵਿਰੋਧ ਨਹੀਂ ਹੋਣਾ ਚਾਹੀਦਾ। ਸਾਰੀ ਦੁਨੀਆ ਨੂੰ ਆਪਾਂ ਪਿਆਰ ਨਾਲ ਜਿੱਤਣਾ। guru nanak ਸਾਹਿਬ ਨੇ ਪਿਆਰ ਨਾਲ ਜਿੱਤਿਆ, ਪਰ ਜੇ ਹੁਣ ਕੋਈ ਹਟੇ ਹੀ ਨਾ, ਸਿਰ 'ਚ ਹੀ ਕੁਛ ਮਾਰਨ ਲੱਗੇ, ਫਿਰ ਮਾੜਾ। ਆਪਣੀ ਤਾਂ ਸਵੈ ਰੱਖਿਆ ਕਰਨੀ ਚਾਹੀਦੀ ਆ ਨਾ, ਇਹ ਤਾਂ ਸਾਰਾ ਕਾਨੂੰਨ ਹੀ ਹੈ। ਇਸ ਕਰਕੇ ਸ਼ਸਤਰ ਹੱਥ 'ਚ ਫੜ ਕੇ ਕਿਸੇ ਗਰੀਬ ਤੇ ਐਵੇਂ ਵਾਰ ਕਰਨਾ, ਮਜ਼ਲੂਮ ਨੂੰ ਮਾਰਨਾ, ਐਵੇਂ ਦਸਵੇਂ ਪਾਤਸ਼ਾਹ ਵਾਲੇ ਕੁੱਤੇ ਨੂੰ ਸੋਟੀ ਮਾਰਤੀ ਸਿੰਘ ਨੇ। ਮਹਾਰਾਜ ਨੇ ਕਿਹਾ ਪੱਚੀ ਜਪਜੀ ਸਾਹਿਬ ਕਾਰਵਾਈ, ਕਿਉਂ ਮਾਰੀ ਸੋਟੀ ਇਹਨੂੰ? ਇਹਦਾ ਸ਼ਸਤਰ ਦਾ ਮਤਲਬ ਇਹ ਨਹੀਂ ਹੁੰਦਾ ਕਿ ਐਵੇਂ ਫਿਰ ਸ਼ਸਤਰ ਫੜ ਕੇ ਉਹੀ ਹੰਕਾਰ 'ਚ ਹੀ ਆ ਜਾਓ। ਨਹੀਂ, ਖਾਲਸਾ ਤਾਂ ਹਮੇਸ਼ਾ ਗਰੀਬੀ ਧਾਰ ਕੇ ਰੱਖਦਾ, ਨਿਮਰਤਾ ਨਾਲ ਰਹਿੰਦਾ, ਸਵੈ ਰੱਖਿਆ ਲਈ ਆ ਤੇ ਬਾਕੀ ਗਰੀਬ ਤੇ ਮਜ਼ਲੂਮ ਦੀ ਰੱਖਿਆ ਲਈ ਆ, ਗਊ ਗਰੀਬ ਦੀ ਰੱਖਿਆ ਲਈ ਖਾਲਸਾ ਬਣਿਆ। ਜਦੋਂ ਪਹਿਲੇ ਪਾਤਸ਼ਾਹ ਸੁਣਿਆ ਨਾ ਆਪਾਂ ਕਥਾ 'ਚ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ, ਸਤਿਗੁਰੂ ਨੇ ਇਹ ਅੱਖਰ ਤਾਂ ਕਿਹਾ ਸੀ ਕਿ ਲਾਹੌਰ ਦੇ ਵਿੱਚ ਸਵੇਰੇ ਸਵੇਰੇ ਨਾ ਬਹੁਤ ਗਊਆਂ ਵੱਢਦੇ ਸੀ ਬੁੱਚੜਖਾਨਿਆਂ 'ਚ। guru nanak ਸਾਹਿਬ ਨੇ ਕਿਹਾ ਸੀ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਮਹਾਰਾਜ ਕਹਿੰਦੇ ਇਹ ਬਹੁਤ ਮਾੜੀ ਗੱਲ ਹੈ, ਇੱਥੇ ਗਊ ਹੱਤਿਆ ਹੁੰਦੀ। ਗਊ ਹੱਤਿਆ ਦੇ ਗੁਰੂ ਸਾਹਿਬ ਵਿਰੁੱਧ ਨੇ। ਗਊ ਹੱਤਿਆ, ਗਰੀਬ ਮਜ਼ਲੂਮ ਦੀ ਹਮੇਸ਼ਾ ਰੱਖਿਆ ਕਰਨੀ। ਖਾਲਸਾ ਜਿਸ ਕੰਮ ਲਈ ਬਣਿਆ, ਜ਼ਾਲਮ ਦਾ ਨਾਸ਼ ਕਰਨਾ, ਜ਼ੁਲਮ ਦਾ ਨਾਸ਼ ਕਰਨਾ ਤੇ ਗਰੀਬ ਦੀ ਰੱਖਿਆ ਕਰਨੀ, ਪਰਜਾ 'ਚ ਸ਼ਾਂਤੀ ਰੱਖਣੀ, ਟਿਕਾਓ, ਸੇਵਾ ਭਾਵਨਾ ਰੱਖ ਕੇ ਗਰੀਬਾਂ ਦੀ ਮਦਦ ਕਰਨੀ, ਦੁਨੀਆ ਵਿੱਚ ਸ਼ਾਂਤੀ ਕਾਇਮ ਰੱਖਣ ਲਈ ਖਾਲਸਾ ਹੈ। ਖਾਲਸਾ ਉਦੋਂ ਜੰਗ ਕਰਦਾ ਜਦੋਂ ਕੋਈ ਦੁਸ਼ਟ ਚੜ੍ਹ ਕੇ ਆ ਜਾਏ, ਜਦੋਂ ਕੋਈ ਜ਼ੁਲਮੀ ਬੰਦਾ ਅੱਗੇ ਆ ਜਾਏ, ਫਿਰ ਉਹਨੂੰ ਸੋਧਾ ਲਾਉਣਾ ਪੈਂਦਾ। ਜਿਵੇਂ ਤੁਰਕਾਂ ਨੇ ਕੀਤਾ, ਮਜ਼ਲੂਮਾਂ ਤੇ ਵਿਚਾਰਿਆਂ ਜੰਜੂ ਲਾਹ ਲਾ ਕੇ ਸੁੱਟ ਦਿੱਤੇ ਸੀਗੇ, ਤੁਰਕੀ ਬਣਾ ਲਏ ਸੀ ਬਾਹਰ, ਸ਼ੀਆ ਸੁੰਨੀ ਉੱਥੋਂ ਪੈਦਾ ਹੋਏ। ਫਿਰ ਇਸ ਕਰਕੇ ਖਾਲਸਾ ਕਦੇ ਵੀ ਦੂਜੇ ਦੇ ਧਰਮ ਤੇ ਵੀ ਵਾਰ ਨਹੀਂ ਕਰਦਾ। ਨਾ ਅਸੀਂ ਕਿਸੇ ਨੂੰ ਡਰਾਈਏ ਨਾ ਡਰੀਏ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਰਿਆਂ ਨੂੰ ਸ਼ਾਂਤੀ 'ਚ ਰੱਖੋ, ਕਿਸੇ ਨੂੰ ਨਾ ਕਹੋ, ਨਾ ਡਰਾਓ ਤੇ ਨਾ ਡਰੋ। ਇਹ ਮਹਾਰਾਜ ਨੇ ਸਾਨੂੰ ਬਖਸ਼ਿਸ਼ਾਂ ਕੀਤੀਆਂ ਸ਼ਸਤਰ ਨਾਮ ਮਾਲਾ ਦੇ ਵਿੱਚ। ਜਦੋਂ ਕਲਗੀਧਰ ਪਿਤਾ ਜੀ ਸਿਰ ਤੇ ਹੱਥ ਰੱਖ ਕੇ ਫੇਰ ਕਰਾਉਣਗੇ ਬਾਣੀ ਜਿਹੜੀ, ਉਹ ਮਹਾਰਾਜ ਬਾਪੂ ਜੀ ਦਾ ਤਾਂ ਇਹੋ ਜਿਹਾ ਹਿਸਾਬ ਹੈ, ਜੇ ਸਿਰ ਤੇ ਹੱਥ ਰੱਖ ਕੇ ਭਾਵੇਂ ਸਾਲ ਵਿੱਚ ਹੀ ਸਾਰਾ ਕੁਝ ਕਰਵਾ ਲੈਣ। ਮਹਾਰਾਜ ਸੱਚੇ ਪਾਤਸ਼ਾਹ ਅੱਗੇ ਇਹੀ ਬੇਨਤੀ ਕਰਦੇ ਆ ਕਿ ਖਾਲਸੇ ਦੀ ਸੇਵਾ ਬਖਸ਼ੀ ਰੱਖੋ। ਕਥਾ ਦੀ ਸੇਵਾ ਨਾਲ ਸਾਰੀ ਸੰਗਤ ਦਾ ਖਾਲਸੇ ਦਾ, ਸਾਰੀ ਦੁਨੀਆ ਦਾ ਹੀ ਭਲਾ ਕਰ ਸਕੀਏ, ਆਪਣੇ ਮੁਲਕ ਦੀ ਸੇਵਾ ਕਰ ਸਕੀਏ ਔਰ ਲੋਕਾਂ ਨੂੰ ਅਗਿਆਨਤਾ ਵਿੱਚੋਂ ਕੱਢ ਕੇ ਗਿਆਨ ਵਿੱਚ ਲਿਆਈਏ। ਅਗਿਆਨ ਕਾਰਨ ਹੀ ਸਾਰੇ ਦੁੱਖ ਪੈਦਾ ਹੁੰਦੇ ਨੇ। ਜਦੋਂ ਬੰਦਾ ਗਿਆਨ ਵਿੱਚ ਆ ਜਾਂਦਾ ਹੈ, ਜਦੋਂ ਇਨਸਾਨ ਗਿਆਨਵਾਨ ਹੋ ਜਾਂਦਾ, ਉਦੋਂ ਨਾ ਝਗੜਾ, ਨਾ ਲੜਾਈ, ਨਾ ਕਲੇਸ਼, ਉਦੋਂ ਸ਼ਾਂਤੀ ਪੈਦਾ ਹੁੰਦੀ ਹੈ। ਸਤਿਗੁਰੂ ਕਿਰਪਾ ਕਰਨ ਸਾਡੇ ਮਨਾਂ ਦੇ ਅੰਦਰ ਵੀ ਆਪਣੀ ਬਾਣੀ ਦੀ ਤਲਵਾਰ ਚਲਾ ਕੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਰੂਪ ਦੁਸ਼ਟਾਂ ਨੂੰ ਮਾਰ ਕੇ ਸਾਡੇ ਮਨਾਂ ਦੇ ਅੰਦਰ ਅਗਿਆਨਤਾ ਨੂੰ ਕੱਟ ਕੇ ਗਿਆਨ ਨੂੰ ਪ੍ਰਗਟ ਕਰ ਦੇਣ, ਜਿਸ ਕਰਕੇ ਗਿਆਨ ਦੇ ਸੰਯੁਕਤ ਹੋ ਕੇ ਵਾਹਿਗੁਰੂ ਵਾਹਿਗੁਰੂ ਜਪਦੇ ਹੋਏ ਆਪਣਾ ਲੋਕ ਤੇ ਪਰਲੋਕ ਸਵਾਰੀਏ। ਪਰਿਵਾਰਾਂ ਦਾ ਭਲਾ, ਸਾਰੇ ਦੇਸ਼ ਦਾ ਭਲਾ, ਕੌਮ ਦਾ ਭਲਾ, ਸਰਬੱਤ ਦਾ ਭਲਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਦੇ ਧਾਰਨੀ ਹੋਈਏ। ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ, ਪਿਆਰ ਨਾਲ ਫਤਿਹ ਉਚਾਰਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।